Abohar ਦੀ ਲਾਜਪਤ ਰਾਏ ਮਾਰਕੀਟ ਵਿੱਚ ਕਈ ਵਰਿਆਂ ਤੋਂ ਹਜ਼ਾਰਾਂ ਸਟੂਡੈਂਟਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਰਹੇ Orane ਇੰਟਨੈਸ਼ਨਲ ਵੱਲੋਂ ਅੱਜ ਅਰੋੜਵੰਸ਼ ਧਰਮਸ਼ਾਲਾ ਵਿੱਚ ਮੇਲਾ ਤੀਆਂ ਦਾ ਅਤੇ ਕਨਵੋਕੇਸ਼ਨਲ ਸੈਰੇਮਨੀ ਪ੍ਰੋਗਰਾਮ ਕੀਤਾ ਗਿਆ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਪ੍ਰਸਿੱਧ ਭੰਗੜਾ ਕੋਚ ਜੁਝਾਰ ਸਿੰਘ ਅਤੇ ਰਿਟਾਇਰਡ ਪ੍ਰਿੰਸੀਪਲ ਸੰਤਰਾਮ ਸਨ। ਇਸ ਪ੍ਰੋਗਰਾਮ ਵਿੱਚ Orane ਦੇ ਡਾਇਰੈਕਟਰ ਬਲਦੀਪ ਸਿੰਘ ਅਤੇ ਖੁਸ਼ਹਾਲ ਲਾਡੀ ਵਿਸ਼ੇਸ਼ ਰੂਪ ਨਾਲ ਪੁੱਜੇ ਸਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ Orane Abohar ਦੀ ਸੈਂਟਰ ਹੈੱਡ ਜਸਪ੍ਰੀਤ ਕੌਰ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ Orane Abohar ਤੀਆਂ ਦਾ ਤਿਉਹਾਰ ਮਨਾਉਂਦਾ ਆ ਰਿਹਾ ਹੈ। ਸਾਡੀ ਪੀੜ੍ਹੀ ਨੂੰ ਕਲਚਰ ਨਾਲ ਜੋੜ ਕੇ ਰੱਖਣ ਦਾ ਇਹ ਉਪਰਾਲਾ ਹੈ ਅਤੇ ਸਾਰੇ ਸਟੂਡੈਂਟ ਇਸ ਨੂੰ ਬਹੁਤ ਇੰਜੋਏ ਕਰ ਰਹੇ ਹਨ। ਇਸ ਮੌਕੇ ਉੱਪਰ ਲੜਕੀਆਂ ਨੇ ਗਿੱਧਾ, ਡਾਂਸ, ਸਕਿੱਟ ਪੇਸ਼ ਕਰਕੇ ਵਾਹਵਾਹੀ ਲੁੱਟੀ। ਇਸ ਮੌਕੇ ਉੱਪਰ ਨਿਸ਼ਾ ਰਾਣੀ ਨੂੰ ਮਿਸ ਤੀਜ ਦਾ ਤਾਜ ਦਿੱਤਾ ਗਿਆ। ਅੰਤ ਵਿੱਚ ਮਹਿਮਾਨਾਂ ਨੂੰ ਯਾਦਗਾਰੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਸਭ ਤੋਂ ਅੰਤਲੇ ਸਮੇਂ ਵਿੱਚ ਸਟੂਡੈਂਟਸ ਨੂੰ ਡਿਗਰੀ ਅਤੇ ਸ਼ੀਲਡ ਦੇ ਕੇ ਸਨਮਾਨਿਤ ਕੀਤਾ ਗਿਆ।
ਜੀ ਸਾਰਿਆਂ ਨੂੰ, ਮੇਰਾ ਨਾਮ ਜਸਪ੍ਰੀਤ ਕੌਰ, ਸੈਂਟਰ ਹੈੱਡ Orane Abohar. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Orane Abohar ਤੀਆਂ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਹੈ ਨਾ ਜੀ? ਸੋ ਅਸੀਂ ਚਾਹੁੰਦੇ ਹਾਂ ਕਿ ਹਰ ਆਪਣੇ ਸਟੂਡੈਂਟ ਨੂੰ ਆਪਾਂ ਵਿਰਸੇ ਨਾਲ ਜੋੜ ਕੇ ਰੱਖੀਏ, ਜੋ ਇਹਦੀ ਮਹੱਤਤਾ ਹੈ ਉਹਨੂੰ ਦੱਸੀਏ। ਇਹ ਸਾਰੀਆਂ ਚੀਜ਼ਾਂ ਅੱਜ ਦੇ ਟਾਈਮ ਤੇ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸੋ ਸਾਡਾ ਸਾਰੀ ਟੀਮ ਦਾ ਜਾਂ ਸਾਡੇ ਡਾਇਰੈਕਟਰ ਨੇ ਜਿਹੜੇ ਬਲਦੀਪ ਸਰ ਜਾਂ ਸਾਡੀ ਜਿੰਨੀ ਵੀ ਸਾਰੀ Orane ਦੀ ਟੀਮ ਹੈ, ਉਹਨਾਂ ਦਾ ਇੱਕੋ ਮੋਟਿਵ ਹੈ ਕਿ ਆਪਾਂ ਜਿੰਨਾ ਹੋ ਸਕਦਾ ਹੈ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਨਾਲ ਜੋੜ ਕੇ ਰੱਖੀਏ ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਗਿਆਨ ਦਈਏ। ਸੋ ਅਸੀਂ ਨਹੀਂ ਚਾਹੁੰਦੇ ਕਿ ਇਹ ਚੀਜ਼ਾਂ ਸਮੇਂ ਦੇ ਨਾਲ ਅਲੋਪ ਹੋਣ। ਬੱਚੇ ਵੀ ਇਸ ਚੀਜ਼ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਤੁਸੀਂ ਸਾਰੀਆਂ ਚੀਜ਼ਾਂ ਦੇਖੋਗੇ ਗਲਿੰਪਸਿਸ ਦੇ ਵਿੱਚ। So thank you so much, ਤੁਸੀਂ ਆਏ।
ਕੀ ਨਾਮ ਹੈ?
ਮੇਰਾ ਨਾਮ ਈਸ਼ਾ ਰਾਣੀ ਹੈ ਜੀ।
ਕਿਵੇਂ ਲੱਗ ਰਿਹਾ ਅੱਜ ਮਿਸ ਤੀਜ ਬਣ ਕੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਨੂੰ ਇਹ ਉਮੀਦ ਨਹੀਂ ਸੀ ਕਿ ਮੈਂ ਮਿਸ ਤੀਜ ਬਣਾਂਗੀ, ਬਟ ਮੇਰੀ ਕਲਚਰਲ ਜੋ ਪਰਫਾਰਮੈਂਸ ਸੀ, ਉਹਦੇ ਉਹਦੇ ਬੇਸ ਤੇ ਮੈਨੂੰ ਸਰ ਨੇ ਮਿਸ ਤੀਜ ਦਾ ਅ, ਖਿਤਾਬ ਦਿੱਤਾ ਹੈ। ਸੋ ਮੈਂ ਬਹੁਤ ਖੁਸ਼ ਹਾਂ।
Orane ਚ ਹੁਣ ਤੱਕ ਕੀ ਕੁਝ ਸਿੱਖ ਚੁੱਕੇ ਹੋ?
Orane 'ਚ ਮੈਂ ਆਪਦੀ ਬਹੁਤ ਸਕਿੱਲਸ ਨੂੰ ਬਹੁਤ ਇੰਪਰੂਵ ਕੀਤਾ। ਮੈਂ ਮੇਕਅਪ ਵਗੈਰਾ ਮੇਕਅਪ ਸਿੱਖਿਆ ਹੈ, ਇੰਟਰ ਪ੍ਰੋਫੈਸ਼ਨਲ ਮੇਕਅਪ ਸਿੱਖਿਆ ਹੈ। ਮੈਂ ਸਕਿਨ ਦੇ ਰਿਲੇਟਡ, ਹੇਅਰ ਦੇ ਰਿਲੇਟਡ ਪ੍ਰੋਫੈਸ਼ਨਲ ਸਕਿੱਲਸ ਗੇਨ ਕੀਤੀਆਂ ਨੇ Orane 'ਚ। Thank you.
ਅੱਜ ਦਾ ਪ੍ਰੋਗਰਾਮ ਜਿਹੜਾ Orane salon institute ਵੱਲੋਂ ਆਰਗੇਨਾਈਜ਼ ਕੀਤਾ ਗਿਆ ਤੀਆਂ ਦਾ, ਤੇ ਬਹੁਤ ਵਧੀਆ ਲੱਗਾ ਪ੍ਰੋਗਰਾਮ। ਤੇ ਇਹਨਾਂ ਦੇ ਜਿਹੜੇ ਬੱਚੇ ਹੈ, ਬਹੁਤ ਜ਼ਿਆਦਾ ਟੈਲੈਂਟਡ ਬੱਚੇ ਨੇ। ਬਾਕੀ ਅੱਜ ਕੱਲ ਜਿਹੜੀਆਂ ਸਕਿੱਲਸ ਹੈਗੀ ਆ, ਜੋ ਬੱਚਿਆਂ ਨੂੰ ਲੋੜ ਹੈ, ਉਹ ਉਹਦੇ ਵਿੱਚ ਦੇਖਣ ਨੂੰ ਮਿਲੀਆਂ, ਕਿਉਂਕਿ ਇਹਨਾਂ ਦਾ ਮਕਸਦ ਹੀ ਇੱਕ ਹੈ ਕਿ ਬੱਚਿਆਂ ਨੂੰ ਸਕਿੱਲ ਜਿਹੜੀ ਪ੍ਰੋਵਾਈਡ ਕਰਾਉਣੀ ਆ ਤੇ ਨਾਲ ਨਾਲ ਆਪਣੇ ਸੱਭਿਆਚਾਰ ਨੂੰ ਜਿੰਦਾ ਰੱਖਣਾ। ਤੇ ਅੱਜ ਤੀਆਂ ਦਾ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕਰਕੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਹੋਰ ਮਜ਼ਬੂਤ ਕੀਤਾ ਹੈ ਤੇ ਵਧੀਆ ਲੱਗਿਆ। ਇਹਨਾਂ ਬੱਚਿਆਂ 'ਚ ਬਹੁਤ ਟੈਲੈਂਟ ਹੈ। ਇਹਨਾਂ ਦੇ ਆਰਗੇਨਾਈਜ਼ਰ ਜਿਹੜੇ ਖੁਦ ਬੜੇ ਅੱਛੇ ਕਲਾਕਾਰ ਨੇ, ਬੜੇ ਵਧੀਆ ਨੇ। ਕੱਲਾ ਸਿਰਫ ਇਹ ਸੈਲੂਨ ਨਹੀਂ ਚਲਾਉਂਦੇ, ਇਸ ਤੋਂ ਇਲਾਵਾ ਵੀ ਬੱਚਿਆਂ ਦੇ ਜਿਹੜਾ ਜਿੰਨਾ ਵੀ ਟੈਲੈਂਟ ਉਹਨੂੰ ਸੰਭਾਲ ਕੇ ਰੱਖਦੇ ਆ। ਤੇ ਅੱਜ ਇਸ ਪ੍ਰੋਗਰਾਮ ਵਿੱਚ ਆ ਕੇ ਮੈਂ ਸਮਝਦਾ ਕਿ ਬਹੁਤ ਵਧੀਆ ਅੱਜ ਦਾ ਦਿਨ ਜਿਹੜਾ ਕਿ ਮੈਂ ਇਹਨਾਂ ਨੇ ਬਿਤਾਇਆ। ਪਰਮਾਤਮਾ ਕਰੇ ਕਿ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਗੀਤ, ਪੰਜਾਬੀ ਵਿਰਸਾ, ਇਹਨਾਂ ਜਿਨ੍ਹਾਂ ਦੇ ਵਾਰਸ ਨੇ, ਇਹਨਾਂ ਨੂੰ ਬਚਾ ਕੇ ਰੱਖਣ ਤੇ ਹੋਰ ਅੱਗੇ ਵਧੇ। ਤੇ ਬਹੁਤ ਵਧੀਆ ਲੱਗਿਆ। ਮੁਬਾਰਕਾਂ ਆਰਗੇਨਾਈਜ਼ਰ ਨੂੰ, ਬਹੁਤ ਵਧੀਆ। Thanks so much.